ਇੰਨੇ ਮੀਂਹ ਦੇ ਬਾਵਜੂਦ ਆਪ ਘਰੋਂ ਨਿਕਲ ਕੇ, ਤੁਰ ਕੇ, ਗੱਡੀਆਂ ਤੇ ਜੋ ਸਾਧਨ ਹੈ, ਇੱਥੇ ਪਹੁੰਚੇ ਹਜ਼ਾਰਾਂ ਦੀ ਗਿਣਤੀ 'ਚ। ਮੈਂ ਕਹਿ ਸਕਦਾ ਮੇਰੇ ਵੀਹ ਪੱਚੀ ਸਾਲ ਦੇ ਇਤਿਹਾਸ ਵਿੱਚ ਐਡਾ ਵੱਡਾ ਧਰਨਾ ਨਹੀਂ ਦੇਖਿਆ ਜਿੰਨਾ।
ਦਾ ਅੱਜ ਲੈਂਡ ਪੂਲਿੰਗ ਖਿਲਾਫ ਸ਼੍ਰੋਮਣੀ ਅਕਾਲੀ ਦੱਲ ਵੱਲੋਂ ਧਰਨਾ ਲਾਇਆ ਗਿਆ ਤੇ ਤੁਸੀਂ ਆਪ ਹੀ ਦੇਖ ਲਿਆ ਕਿ ਐਡਾ ਵੱਡਾ ਇਕੱਠ, ਇੰਨੇ ਮੀਂਹ ਹੋਣ ਦੇ ਬਾਵਜੂਦ, ਇੰਨੇ ਡਿੱਕੇ ਪੈਣ ਦੇ ਬਾਵਜੂਦ ਵਰਕਰ ਆ ਜਿਹੜੇ ਉਹ ਬੜੇ ਜੋਸ਼ ਨਾਲ ਤੇ ਬੜੇ ਗੁੱਸੇ ਨਾਲ ਸਰਕਾਰ ਦੇ ਖਿਲਾਫ ਆਏ ਆ, ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦੱਲ ਦਾ ਵਰਕਰ ਆ ਉਹ ਕਿਸਾਨੀ ਨਾਲ ਜੁੜਿਆ ਹੋਇਆ ਵਰਕਰ ਆ। ਸੋ ਇਹ ਗੱਲ ਹਰ ਕਿਸਾਨ ਨੂੰ ਪਤਾ ਲੱਗ ਗਿਆ ਕਿ ਜਿਹੜੇ ਦਿੱਲੀ ਦੇ ਲੋਕ ਆ ਉਹ ਪੰਜਾਬ ਦੀ ਕਿਸਾਨੀ ਲਈ ਤੇ ਪੰਜਾਬ ਨੂੰ ਲੁੱਟਣ ਲਈ ਆਏ ਆ। ਇਸ ਕਰਕੇ ਜਿਹੜੀ ਇਹ ਪਾਲਿਸੀ ਆ ਬੜੀ ਘਾਤਕ ਆ ਤੇ ਉਹਦੇ ਖਿਲਾਫ ਜਿਹੜਾ ਅਕਾਲੀ ਦੱਲ ਨੇ ਅੱਜ ਬਿਗਲ ਵਜਾਇਆ ਤੇ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ, ਸ਼੍ਰੋਮਣੀ ਅਕਾਲੀ ਦੱਲ ਨੂੰ ਲੋਕ ਜਿਤਾਉਣਗੇ ਤੇ ਨਾਲ ਜਿਹੜੀ ਇਹ ਪਾਲਿਸੀ ਆ ਇਹ ਤਾਂ ਹੀ ਰੱਦ ਹੋ ਸਕਦੀ ਹੈ ਜੇਕਰ ਸ਼੍ਰੋਮਣੀ ਅਕਾਲੀ ਦੱਲ ਦੀ ਸਰਕਾਰ ਆਊਗੀ।
ਵੱਡੀ ਗਿਣਤੀ ਵਿੱਚ ਬਾਰਿਸ਼ ਵਿੱਚ ਕਾਫੀ ਜਿਹੜੇ ਕਿਸਾਨ ਜਥੇਬੰਦੀ ਪਹੁੰਚੀ ਹੈ, ਅਕਾਲੀ ਦੱਲ ਜਿਹੜੇ ਜਥੇਬੰਦੀ ਆਪਣੇ ਨੂੰ ਲੈ ਕੇ ਦੂਰੋਂ ਦੂਰੋਂ ਪਹੁੰਚੀਆਂ ਨੇ, ਉਹਨਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਮੈਂ ਤਾਂ ਕੋਈ ਮੇਰੇ ਕੋਲ ਕੋਈ ਸ਼ਬਦ ਹੀ ਨਹੀਂ, ਕਿਉਂਕਿ ਜਿਹੜੇ ਵਰਕਰ ਐਡੇ ਵੱਡੀ ਗਿਣਤੀ 'ਚ ਇੰਨੇ ਮੀਂਹ ਦੇ ਬਾਵਜੂਦ ਆਏ ਆ, ਮੈਂ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਵਰਕਰਾਂ ਦਾ, ਖਾਸ ਕਰਕੇ ਮੈਂ ਜਿਹੜੇ ਜ਼ਿਲ੍ਹੇ ਦੀ ਨੁਮਾਇੰਦਗੀ ਕਰਦਾ ਦਿਹਾਤੀ ਦੀ, ਉੱਥੋਂ ਦੇ ਜਿਹੜੇ ਵਰਕਰ ਜਿਵੇਂ ਰਾਏਕੋਟ, ਗਿੱਲ ਹਲਕਾ, ਦਾਖੇ ਤੋਂ, ਜਗਰਾਉਂ ਤੋਂ ਜਿੰਨੇ ਵੀ ਸਾਡੇ ਸਰਕਲ ਜਥੇਦਾਰ ਸਾਹਿਬਾਨ ਜਾਂ ਸਾਡੇ ਹਲਕਾ ਇੰਚਾਰਜ ਜਾਂ ਸਾਡੇ ਹੋਰ ਦਰਜਾ ਬਦਰਜਾ ਜਿਹੜੇ ਵਰਕਰ ਆ, ਲੀਡਰ ਆਏ ਆ, ਮੈਂ ਸਾਰਿਆਂ ਦਾ, ਖਾਸ ਕਰਕੇ ਸੋਸ਼ਲ ਮੀਡੀਆ ਦੇ ਜਿਹੜੇ ਮੇਰੇ ਨੌਜਵਾਨ ਵੀਰ ਕੰਮ ਕਰਦੇ ਆ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਇਸ ਧਰਨੇ ਨੂੰ ਗਿਣਤੀ ਵਧਾਉਣ ਲਈ, ਸੋ ਉਹਨਾਂ ਦਾ ਵੀ ਮੈਂ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ। ਇਹੀ ਆਸ ਨਾਲ ਕਿ ਆਓ ਆਪਾਂ ਰਲ ਕੇ ਇਕੱਠੇ ਹੋ ਕੇ ਜਿਵੇਂ ਅੱਜ ਧਰਨੇ ਤੇ ਵੱਡੀ ਗਿਣਤੀ 'ਚ ਪਹੁੰਚੇ ਆ, ਆਉਣ ਵਾਲੇ ਸਮੇਂ ਜਦੋਂ ਵੀ ਅਕਾਲੀ ਦੱਲ ਕੋਈ ਕਾਲ ਦੇਵੇ ਆਪਾਂ ਵੱਡੀ ਗਿਣਤੀ ਸਰਕਾਰ ਦਾ ਵਿਰੋਧ ਕਰਕੇ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦੱਲ ਦੀ ਸਰਕਾਰ ਬਣਾਈਏ।
ਕੋਈ ਲੈਂਡ ਪੁਲਿੰਗ ਨਹੀਂ, ਲੈਂਡ ਗ੍ਰੈਬਿੰਗ ਹੈ ਇੱਕ ਤਰ੍ਹਾਂ ਦੀ। ਸੁਖਬੀਰ ਜੀ ਨੇ ਵੀ ਵਾਰ-ਵਾਰ ਇਹ ਗੱਲ ਕਹੀ ਹੈ ਕਿ ਇਹ ਲੈਂਡ ਗ੍ਰੈਬਿੰਗ ਹੈ, ਲੈਂਡ ਪੁਲਿੰਗ ਨਹੀਂ ਹੈ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੂੰ ਔਰ ਵਪਾਰੀਆਂ ਨੂੰ, ਇਹ ਮੈਂ ਸਮਝਦਾ ਸਿਰਫ ਕਿਸਾਨ ਨਹੀਂ ਮਰ ਰਹੇ, ਸ਼ਹਿਰ ਦੇ ਜਿਹੜੇ ਵਪਾਰੀ ਹੈ ਜਿਨ੍ਹਾਂ ਨੇ ਇੰਨੇ ਇੰਨੇ ਕਿੱਲੇ ਖਰੀਦੇ ਹੋਏ ਆ, ਉਹ ਵੀ ਕਿਤੇ ਨਾ ਕਿਤੇ ਇਸ ਪਾਲਿਸੀ ਦੇ ਵਿੱਚ ਮਰਨਗੇ। ਮਰਨਗੇ ਦਾ ਮਤਲਬ ਇਹ ਹੈ ਵੀ ਉਹਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਏਗਾ ਇਸ ਚੀਜ਼ ਦਾ। ਔਰ ਲੋਕਾਂ 'ਚ ਇਸ ਗੱਲ ਦਾ ਰੋਸ਼ ਹੈ, ਇਹਦਾ ਤੁਸੀਂ ਜਿਹੜਾ ਸਾਕਸ਼ਾਤ ਜਿਹੜਾ ਤੁਸੀਂ ਮੈਂ ਕਹਿੰਦਾ ਕਿ ਦਰਸ਼ਨ ਹੀ ਕਰ ਲਏ ਆ ਕਿ ਬਾਹਰ ਦੇਖੋ ਇੰਨੀ ਬਰਸਾਤ ਦੇ ਬਾਵਜੂਦ ਕਿ ਹਜ਼ਾਰਾਂ ਦਾ ਇਕੱਠ ਜਿਹੜਾ ਇਸ ਲੈਂਡ ਗ੍ਰੈਬਿੰਗ ਦੇ ਵਿਰੁੱਧ ਇੱਥੇ ਇਕੱਠਾ ਹੋਇਆ, ਤਾਂ ਇੱਥੋਂ ਇਹ ਸਾਬਤ ਹੋ ਜਾਂਦਾ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕੇਜਰੀਵਾਲ ਜੀ ਜਦੋਂ ਦੇ ਦਿੱਲੀ ਤੋਂ ਵਿਹਲੇ ਹੋਏ ਆ ਤੇ ਉਹਨਾਂ ਦੀ ਸਾਰੀ ਟੀਮ ਹੈ ਜਿਹੜੀ, ਚਾਹੇ ਸਿਸੋਦੀਆ, ਚਾਹੇ ਜੈਨ ਹੈ, ਚਾਹੇ ਕੋਈ ਵੀ ਹੋਰ ਹੈ, ਉਹ ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਣ ਤੇ ਲੱਗੇ ਹੋਏ ਆ, ਹੋਰ ਉਹਨਾਂ ਦਾ ਕੋਈ ਕੰਮ ਨਹੀਂ। ਔਰ ਉਹਨਾਂ ਦਾ ਇੱਕੋ ਇੱਕ ਆ, ਉਹ ਈਸਟ ਇੰਡੀਆ ਕੰਪਨੀ ਦੀ ਤਰ੍ਹਾਂ ਆਏ ਆ ਕਿ ਪੰਜਾਬ ਤੋਂ ਜਿੰਨਾ ਕੁ ਪੈਸਾ ਇਕੱਠਾ ਹੁੰਦਾ ਅਸੀਂ ਕਰਕੇ ਲੈ ਜਾਈਏ। ਤੇ ਭਗਵੰਤ ਮਾਨ ਜੀ ਸਿਰਫ ਇਸੇ ਹੀ ਗੱਲ 'ਚ ਖੁਸ਼ ਨੇ ਕਿ ਮੈਂ ਇੱਕ ਸੀ ਐਮ ਦੇ ਅਹੁਦੇ 'ਤੇ ਬੈਠਾ। ਉਹਨਾਂ ਨੂੰ ਤਾਂ ਸਿਵਾਏ ਚੁਟਕਲਿਆਂ ਤੋਂ, ਸਿਵਾਏ ਹੋਰ ਗੱਲਾਂ ਤੋਂ ਕੋਈ ਚੀਜ਼ ਹੀ ਨਹੀਂ ਯਾਦ ਰਹਿੰਦੀ। ਔਰ ਮੈਂ ਕਹਿੰਦਾ ਕਿ ਸੀ ਐਮ ਪਦ ਦੀ ਜਿਹੜੀ ਮਰਿਆਦਾ ਉਹਨਾਂ ਨੇ ਇੰਨੀ ਕੁ ਗਿਰਾ ਦਿੱਤੀ ਹੈ ਕਿ ਜਿਹੜੀ ਉਹਨਾਂ ਦੀ ਭਾਸ਼ਾ ਵਿਧਾਨ ਸਭਾ ਦੇ ਵਿੱਚ ਹੁੰਦੀ ਹੈ, ਮੈਂ ਸਮਝਦਾ ਕਿ ਹਰ ਇੱਕ ਸੰਸਾਰ ਦੇ ਵਿੱਚ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ।
ਜੀ
ਮਜੀਠੀਆ ਜੀ ਦੀ ਵਾਈਫ ਨੇ ਪਿੱਛੇ ਜੇ ਬਿਆਨ ਦਿੱਤਾ, ਉਹਦੀ ਆਪਾਂ ਰੀਸ ਲਗਾਉਂਦੇ ਪਏ ਹਾਂ। ਉਹ ਯਾਰ, ਤੁਸੀਂ ਸੀ ਐਮ ਹੋ, ਇੱਥੇ ਦੇ ਮੁੱਖ ਮੰਤਰੀ ਹੋ ਤੁਸੀਂ ਪੰਜਾਬ ਦੇ, ਕਮ ਸੇ ਕਮ ਇੰਨੀ ਤਾਂ ਸ਼ਰਮ ਕਰ ਲਓ ਵੀ ਕਿਸੇ ਲੇਡੀ ਦੀ ਆਪਾਂ ਰੀਸ ਲਗਾਉਂਦੇ ਪਏ ਹਾਂ। ਹੋਰ ਵੀ ਕਈ ਇਹੋ ਜਿਹੀਆਂ ਊਟ ਪਟਾਂਗ ਗੱਲਾਂ। ਉਹਨਾਂ ਨੂੰ ਅੱਜ ਵੀ ਇਹੀ ਲੱਗਦਾ ਕਿ ਮੈਂ ਕਮੇਡੀਅਨ ਸਰਕਸ ਦਾ ਮੁਖੀ ਹਾਂ।
ਜੀ।
ਉਹ ਆਪਣੇ ਆਪ ਨੂੰ ਕਮੇਡੀਅਨ ਸਰਕਸ ਦਾ ਮੁਖੀ ਮੰਨ ਕੇ ਅੱਜ ਵੀ ਉਹੋ ਜਿਹੀ ਭਾਸ਼ਾ ਬੋਲਦੇ ਆ।
ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ?
ਦੋ ਹਜ਼ਾਰ ਸਤਾਈ ਦੇ ਵਿੱਚ ਜਨਤਾ ਨੇ ਉਹਨਾਂ ਨੂੰ ਜਵਾਬ ਦੇ ਦੇਣਾ ਜੀ। ਜਿਹੜੇ ਐਡੇ ਐਡੇ ਅਕਾਲੀ ਦਲ ਦੇ ਇਕੱਠ ਹੋ ਰਹੇ ਆ, ਤੁਸੀਂ ਪਰਸੋਂ ਦੇਖੋ ਕਿ ਤਰਨਤਾਰਨ ਇਕੱਠ ਹੋਇਆ, ਕੱਲ੍ਹ ਜੀਰੇ ਹੋਇਆ, ਅੱਜ ਇੱਥੇ ਹੋਇਆ, ਐਡੇ ਐਡੇ ਇਕੱਠ ਹੀ ਜਿਹੜੇ ਦਰਸਾਉਂਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਆ ਦੋ ਹਜ਼ਾਰ ਸਤਾਈ ਦੇ ਵਿੱਚ ਤੈਅ ਵਾ।
ਕਾਫੀ ਵੱਡੀ ਗਿਣਤੀ ਦੇ ਕਿਸਾਨ ਆਗੂ ਪਹੁੰਚੇ ਸੀ, ਉਹਨਾਂ ਦਾ ਜੀ ਜਿਹੜਾ ਕਹਿਣਾ ਹੈਗਾ ਕਿ ਅਸੀਂ ਸਕੀਮ ਦੇ ਖਿਲਾਫ ਆਏ ਸੀ।
ਦੇਖੋ, ਜਿਹੜਾ ਇਨਸਾਨ ਦੁਖੀ ਹੈ ਇਸ ਸਕੀਮ ਤੋਂ, ਉਹ ਤਾਂ ਇਸ ਗੱਲ ਨੂੰ ਕਹੇਗਾ ਹੀ ਕਹੇਗਾ, ਔਰ ਹਰ ਸ਼ਹਿਰ ਵਾਸੀ ਵੀ ਇਸ ਗੱਲ ਨੂੰ ਸਮਝਦਾ ਕਿ ਇਹ ਜਿਹੜਾ ਧੱਕਾ ਹੋ ਰਿਹਾ ਕਿਸਾਨਾਂ ਦੇ ਨਾਲ, ਵਪਾਰੀਆਂ ਦੇ ਨਾਲ ਵੀ, ਉਹਦੇ ਨਾਲ ਨਾਲ ਇਹ ਧੱਕਾ ਹੋ ਰਿਹਾ, ਹੋਰ ਕੁਝ ਨਹੀਂ।
ਜੀ। ਕਿਸ ਤਰ੍ਹਾਂ ਧੰਨਵਾਦ ਕਰੋਗੇ ਜੀ? ਵੱਡੀ ਗਿਣਤੀ ਵੀ ਬਾਰਿਸ਼ ਵੀ ਜਿਹੜੇ ਆਏ ਨੇ।
ਸਾਰੇ ਵਰਕਰਾਂ ਦਾ ਮੈਂ ਤਾਂ ਕਹਾਂਗਾ ਕਿ ਪ੍ਰਧਾਨ ਜੀ ਖੁਦ ਧੰਨਵਾਦ ਕਰ ਗਏ। ਮੈਂ ਤਾਂ ਇੱਕ ਛੋਟਾ ਜਿਹਾ ਆਪ ਵਰਕਰ ਹਾਂ ਤੇ ਪ੍ਰਧਾਨ ਜੀ ਸਾਰੇ ਵਰਕਰਾਂ ਦਾ ਧੰਨਵਾਦ ਕਰਕੇ ਗਏ ਆ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇੰਨੇ ਵਰਦੇ ਮੀਂਹ ਦੇ ਵਿੱਚ ਅੱਜ ਵਰਕਰਾਂ ਨੇ ਇੱਕ ਜਜ਼ਬਾ ਦਿਖਾਇਆ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਸਰਕਾਰ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਆ।